ਤੇ ਆਪਾਂ ਪਹੁੰਚੇ ਅੱਜ ਬਠਿੰਡੇ। ਅੱਜ ਹੈਗੀ ਇੱਕ ਤਰੀਕ ਸਤੰਬਰ ਦੋ ਹਜ਼ਾਰ ਚੌਵੀ ਤੇ ਸੋਹਣਾ ਮਾਹੌਲ ਬਣਿਆ ਹੋਇਆ। ਦੇਖੋ, ਸਾਰੇ ਰਾਈਡਰ ਪਹੁੰਚੇ ਹੋਏ ਆ ਤੇ ਘੱਟੋ ਘੱਟ ਸੌ ਡੇਢ ਸੌ ਰਾਈਡਰ ਪਹੁੰਚ ਚੁੱਕਿਆ ਗਾ ਬਠਿੰਡੇ ਦੀ ਧਰਤੀ ਤੇ। ਬਠਿੰਡੇ ਦੇ ਵਿੱਚ ਆਪਣੇ ਇੱਕ ਫਿਟਨੈਸ ਕਲੱਬ ਦੇ ਸਾਹਮਣੇ ਸਾਰੇ ਭਰਾ ਇੱਥੇ ਇਕੱਠੇ ਹੋਏ ਸਵੇਰੇ ਸਾਢੇ ਪੰਜ ਵਜੇ, ਕੋਈ ਛੇ ਵਜੇ, ਕੋਈ ਸਾਢੇ ਪੰਜ, ਕੋਈ ਪੰਜ ਵਜੇ ਆਇਆ ਤੇ ਰੈਲੀ ਸ਼ੁਰੂ ਹੋਣ ਲੱਗੀ ਹੈ ਤੇ ਬਾਈ ਫਲੈਗ ਮਾਰਚ ਕਰਨਗੇ। ਆਪਣੇ ਰਮਨਪ੍ਰੀਤ ਬਾਈ ਅਬਲੂ ਪਹੁੰਚਣਗੇ, ਬਾਈ ਘੁੱਦਾ ਵੀ ਪਹੁੰਚੇ ਹੋਇਆ ਗਾ, ਗੁਰ ਬਰਾੜ, ਸਾਰੇ ਆਪਣੇ ਸੱਜਣ ਮਿੱਤਰ ਪਹੁੰਚੇ ਹੋਏ ਆ ਤੇ ਹੁਣ ਫਲੈਗ ਮਾਰਚ ਦੀ ਤਿਆਰੀ ਹੋ ਰਹੀ ਹੈ ਤੇ ਬਾਈ ਰਮਨਪ੍ਰੀਤ ਆ ਰਹੇ ਆ ਤੇ ਨਾਲ ਦੀ ਨਾਲ ਮਿੱਤਰ ਪਿਆਰੇ ਹੋਰ ਆਈ ਜਾਂਦੇ ਆ ਤੇ ਗੱਲਬਾਤ, ਸੋਹਣਾ ਮਾਹੌਲ ਬਣਿਆ ਪਿਆ। ਤੇ ਗੋਨਿਆਣਾ ਗਰੁੱਪ ਆਇਆ ਹੋਇਆ ਜਿੱਦਾਂ ਸਾਈਕਲਿੰਗ ਤੇ ਬਠਿੰਡਾ ਸਾਈਕਲਿੰਗ ਗਰੁੱਪ ਆਇਆ ਹੋਇਆ ਤੇ ਇੱਦਾਂ ਸਾਰੇ ਭਰਾ ਪਹੁੰਚੇ ਹੋਏ ਆ। ਤੇ ਸੁਬਾਹ ਛੇ ਕੁ ਵਜੇ ਰੈਲੀ ਦਾ ਟਾਈਮ ਆ, ਸ਼ੁਰੂ ਹੋਣ ਦਾ ਬਸ ਕੁਛ ਕੁ ਮਿੰਟ ਬਾਕੀ ਆ ਤੇ ਵੀਰ ਭਰਾ ਸਾਰੇ ਖੜ੍ਹੇ ਆ, ਵੇਟ ਕਰ ਰਹੇ ਆ ਜਾਣ ਲਈ। ਲਓ ਜੀ, ਆਪਣੇ ਦਰਮਿਆਨ ਰਮਨਪ੍ਰੀਤ ਬਾਈ ਅਬਲੂ ਤੁਸੀਂ ਸਾਹਮਣੇ ਚਿੱਟੀ ਟੀ-ਸ਼ਰਟ ਦੇ ਵਿੱਚ ਦੇਖ ਰਹੇ ਹੋ। ਬਾਈ ਰਮਨਪ੍ਰੀਤ ਬਾਈ ਅਬਲੂ ਪਹੁੰਚ ਚੁੱਕੇ ਆ, ਸਾਈਕਲਿਸਟ ਦੇ ਬਾਬਾ ਬੋਹੜ ਕਹਾਉਣ ਵਾਲੇ ਬਾਬ ਬਾਈ ਬਾਈ ਰਮਨਪ੍ਰੀਤ ਬਾਈ ਅਬਲੂ। ਤੇ ਹੁਣ ਫਲੈਗ ਮਾਰਚ ਕਰਕੇ ਰੈਲੀ ਨੂੰ ਤੋਰਨਗੇ ਤੇ ਵੀਰ ਮਿਲਦੇ ਹੋਏ ਭਰਾਵਾਂ ਨੂੰ ਸਾਰਿਆਂ ਨੂੰ ਤੇ ਬਾਈ ਹੁਣੀ। ਲਓ ਜੀ, ਕੰਮ ਸ਼ੁਰੂ ਹੋ ਗਿਆ, ਸਟਾਰਟਿੰਗ ਹੋ ਗਈ ਪੁਆਇੰਟ ਤੋਂ ਤੇ ਆਪਾਂ ਜਿੰਮ ਕੋਲੋਂ ਚੱਲ ਪਏ ਤੇ ਬਾਈ ਸਾਰੇ ਭਰਾ ਇਕੱਠੇ ਹੋ ਕੇ ਜਾ ਰਹੇ ਆ। ਮੂਹਰੇ ਬਾਈ ਗੁਰ ਬਰਾੜ ਹੋਣੀ ਆ ਤੇ ਬਾਈ ਘੁੱਦੇ ਹੋਣੀ ਤੇ ਅਲੱਗ-ਅਲੱਗ ਗਰੁੱਪ ਅੱਗੇ ਪਿੱਛੇ ਚੱਲੀ ਜਾਂਦੇ ਆ। ਤੇ ਆਪਣੇ ਭਰਾ ਸ਼ੇਰਗੜ੍ਹ ਵਾਲੇ ਟੀ-ਸ਼ਰਟ ਦੇ ਵਿੱਚ, ਰੈੱਡ ਦੇ ਵਿੱਚ। ਠੀਕ ਹੈ। ਲਓ ਜੀ, ਬਠਿੰਡਾ ਰਾਈਡ ਤੇ ਆ ਜਾਂਦਾ ਬਾਈ ਘੁੱਦਾ ਤੇ ਤੇ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਬਾਈ ਉਹਨਾਂ ਨੇ ਉਪਰਾਲਾ ਕਰਿਆ ਰੈਲੀ ਦਾ, ਸਾਰਿਆਂ ਲਈ ਖਾਣ ਪੀਣ ਲਈ ਸਮਾਨ, ਫਰੂਟੀ, ਚਾਕਲੇਟ, ਫਰੈਸ਼ ਕੇਕ ਤੇ ਇੱਕ ਸੈਂਡਵਿਚ। ਠੀਕ ਹੈ ਜੀ, ਬਹੁਤ ਸੋਹਣਾ ਉਪਰਾਲਾ ਕਰਿਆ ਸਿੰਘ ਭਰਾਵਾਂ ਨੇ ਸਾਰੇ ਭਰਾਵਾਂ ਲਈ ਤੇ ਜੋ ਦੂਰੋਂ ਨੇੜਿਓਂ ਸੱਜਣ ਆਏ ਆ ਸਾਰਿਆਂ ਲਈ ਵੀਰਾਂ ਉਹਨਾਂ ਨੇ ਬਹੁਤ ਚੰਗਾ ਉਪਰਾਲਾ ਕਰਿਆ। ਪੂਰਾ ਸਾਰੇ ਮੱਦੇਨਜ਼ਰ ਧਿਆਨ ਰੱਖਦੇ ਹੋਏ ਹਰ ਇੱਕ ਚੀਜ਼ ਪੂਰੀ ਬਾਈ ਉਹਨਾਂ ਨੇ ਪ੍ਰੋਵਾਈਡ ਕਰਾਈ।
ਆਪਣੇ ਮਿੱਤਰਾਂ ਨਾਲ ਮੇਲੇ ਗੇਲੇ।
ਸ਼ਾਨਦਾਰ ਨਜ਼ਾਰਾ। ਤੇ ਕੈਮਰਾਮੈਨ ਗੋਲਡੀ ਦੇ ਨਾਲ ਗੁਰ ਬਰਾੜ ਗੁਰ ਬਰਾੜ ਬਲੌਗ ਚੈਨਲ। ਇਧਰ ਬਾਈ ਦਾ ਨਾਮ ਬਲਜੀਤ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਵੀਰੇ ਗੁਰਬਰਾੜ?
ਸਤਿ ਸ੍ਰੀ ਅਕਾਲ ਬਾਈ ਬਲਜੀਤ। ਐ ਜਮਾਂ ਚੜ੍ਹਦੀ ਕਲਾ ਬਾਈ ਜਮਾਂ।
ਠੀਕ ਆ।
ਤੇ
ਪਹਿਲਾਂ ਤੁਸੀਂ ਦੱਸੋ ਵੀ ਤੁਹਾਡਾ ਟਰੈਕਿੰਗ ਵਾਲਾ ਕਿਵੇਂ ਰਿਹਾ ਬਾਈ ਘੁੱਦੇ ਨਾਲ ਐਕਸਪੀਰੀਅੰਸ?
ਆ ਬਹੁਤ ਸੋਹਣਾ ਬਾਈ, ਵਧੀਆ ਗੱਲਬਾਤ ਆ। ਬਾਕੀ ਇਹ ਤੁਹਾਨੂੰ ਪਤਾ ਹੀ ਬੰਦੇ ਖੜ ਜਾਓ ਬਾਈ, ਕੋਈ ਨਾ ਪਹੁੰਚੀਆਂ ਹੋਈਆਂ ਸੰਗਤਾਂ ਨੇ ਹਨਾ।
ਬਾਈ ਆ ਵੀ ਟਰੈਕਿੰਗ ਵਾਲਾ ਹੀ ਆਪਣਾ ਨਾ, ਆ ਵੀ ਬਾਈ ਟਰੈਕਿੰਗ ਕਰਕੇ ਆਇਆ ਨਾਲ ਉੱਧਰ ਬਾਈ ਘੁੱਦੇ ਦੇ, ਤੁਹਾਨੂੰ ਜਾਣਦੇ ਹੀ ਹੋ ਤੁਸੀਂ।
ਹਾਂ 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 ਜਾਣਦੇ ਬਾਈ।
ਠੀਕ ਆ।
ਤੇ ਬਾਈ ਦਾ ਕੰਮ ਆ ਬਾਈ ਪੁਰਾਣੇ ਸਾਈਕਲ ਲੈਣੇ ਹੋਣ, ਵੇਚਣੇ ਹੋਣ, ਤੇ ਨਵੇਂ ਵਰਗੀ ਕੰਡੀਸ਼ਨ ਜਮਾ ਇੱਕਦਮ ਓਕੇ ਮਾਹੌਲ ਹੁੰਦਾ।
ਹਾਂਜੀ ਹਾਂਜੀ।
Akaal Old Cycle ਤੇ ਬਾਈ ਨੂੰ ਫੋਲੋ ਕਰਿਓ ਇਸ ਨਾਂ ਤੇ, Akaal Old Cycle, ਮਾਨਕੀ ਮਲੇਰਕੋਟਲਾ।
ਹੁਣ ਤਾਂ ਇੱਕ ਬਾਈ ਹੋਰ ਚੀਜ਼ ਨਵੀਂ ਦੱਸਦਾ, ਹੁਣ ਤਾਂ ਬਾਈ ਨਵੇਂ ਸਾਈਕਲ ਨਵੇਂ ਸੱਪ ਵੀ ਕੱਢ ਲਿਆ ਆਪਾਂ, ਠੀਕ ਆ।
ਅੱਛਾ,
ਕਹਿਣ ਦਾ ਮਤਲਬ ਵੀ ਨਵੇਂ ਸਾਈਕਲ ਪੁਰਾਣੇ ਰੇਟਾਂ ਤੇ ਹੀ ਚੱਲ ਪਿਆ ਕੰਮ, ਠੀਕ ਆ।
ਹਾਂਜੀ ਹਾਂਜੀ,
ਕਿਉਂਕਿ ਜੇ ਹੁਣ ਆਪਾਂ ਨੂੰ ਅਠਾਈ ਤੀਹ ਹਜ਼ਾਰ ਦਾ ਸਾਈਕਲ ਮਿਲਦਾ ਤਾਂ ਆਪਾਂ ਉਹ ਬਾਈ ਤੇਈ ਦਾ, ਚੌਵੀ ਦਾ, ਹਨਾ, ਵੀਹ ਦਾ, ਇੱਥੇ ਤੱਕ ਚੱਲ ਪਾਉਂਦਾ ਕੰਮ ਨਵੇਂ ਦਾ ਵੀ, ਠੀਕ ਆ।
ਹਾਂ ਹਾਂ ਹਾਂ,
ਸਟਾਰਟਿੰਗ ਜਾਣੀ ਕਹਿ ਦਈਏ ਵੀ ਨਵੇਂ ਇਹੋ ਜਿਹੇ ਨੇ ਵੀ ਅਠਾਰਾਂ ਅਠਾਰਾਂ ਹਜ਼ਾਰ ਦੇ ਵੀ ਆਪਾਂ ਨਵੇਂ ਡਬਲ ਡਿਸਕ ਬ੍ਰੇਕ ਦੇ ਵਿੱਚ ਸੱਤ ਤਿੰਨ ਗੇਅਰ, ਜਿਹਨੇ ਸਟਾਰਟਿੰਗ ਕਰਨੀ ਆ, ਵਧੀਆ ਸਾਈਕਲ ਆਪਣੇ ਕੋਲ, ਪਹੁੰਚੋ ਬਾਈ, ਠੀਕ ਆ।
ਹਾਂਜੀ ਬਾਈ, ਹਾਂ ਹਾਂ, ਜ਼ਰੂਰ ਬਾਈ।
ਅੱਡ ਲੱਭ ਗਈ ਬਾਈ, ਸਿੱਧੀ ਗੱਲ ਆ, ਠੀਕ ਆ। ਹਾਂ ਹਾਂ ਬਾਈ, ਜਿਹਨੇ ਲਾਹਾ ਲੈਣਾ ਲਓ।
ਹਾਂ, ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ, ਨੰਬਰ ਬਾਈ ਆਪਣਾ ਤਿਰਾਨਵੇਂ ਛੇ ਇਕਤਾਲੀ ਜ਼ੀਰੋ ਤੇਰਾਂ ਤੇਰਾਂ।
ਆਹ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ। ਠੀਕ ਹੈ ਜੀ, ਤੇਰਾਂ ਤੇਰਾਂ ਹੀ ਤੋਲਦਾ ਬਾਈ ਆਵਾਂ।
ਹਾਂਜੀ ਹਾਂ ਤੇ ਬਾਈ ਹਾਂ, ਕਿਰਪਾ ਮਹਾਰਾਜ ਦੀ, ਬਾਬੇ ਨਾਨਕ ਦੀ ਆ, ਉਹਨਾਂ ਦੀ ਬਖਸ਼ਿਸ਼ ਆ, ਉਹਨਾਂ ਦੀ ਮਿਹਰਾਂ ਨੇ ਬਾਈ, ਉਹਨਾਂ ਦੀ ਕੰਮ ਆ ਨਾ ਆ ਵੀ ਉਹਨਾਂ ਦੀ ਬਦੌਲਤ ਹੀ ਆ।
ਹਾਂ
ਆ ਜਿਹੜਾ ਪਿਆਰ ਆ ਸਾਰਾ ਬਾਈ ਘੁੱਦੇ ਉਹਨਾਂ ਦਾ, ਰਮਨਪ੍ਰੀਤ ਬਾਈ, ਅਬਲੂ, ਠੀਕ ਆ ਜੀ, ਸਾਰਾ ਇਹਨਾਂ ਨਾਲ ਹੀ ਆ ਬਾਈ ਆਪਣਾ।
ਹਾਂ, ਖੈਰ ਸੋਹਣੀ ਗੱਲਬਾਤ ਆ। ਅਸੀਂ ਬਾਈ, ਮੈਂ ਬਾਈ ਬਲਜੀਤ ਨੂੰ ਪਿਛਲੇ ਸਾਲ ਜਦੋਂ ਸਾਈਕਲ ਰਾਈਡ ਕਰਾਈ ਸੀ ਘੁੱਦੇ ਹੋਰਾਂ ਨੇ, ਉਦੋਂ ਅਸੀਂ ਪਹਿਲੀ ਵਾਰੀ ਮਿਲੇ ਸੀਗੇ।
ਹਾਂਜੀ ਹਾਂਜੀ ਹਾਂ, ਉਦੋਂ ਮਿਲੇ ਸੀ ਬਾਈ।
ਤੇ ਬਾਕੀ ਬਹੁਤ ਚੰਗਾ ਇਨਸਾਨ ਆ, ਫੋਨ ਤੇ ਗੱਲਬਾਤ ਬਾਈ ਨਾਲ ਹੁੰਦੀ ਰਹਿੰਦੀ ਹੈਗੀ।
ਨਹੀਂ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਵੀਰੇ। ਠੀਕ ਆ ਜੀ, ਧੰਨਵਾਦ, ਸ਼ੁਕਰੀਆ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਸਾਰੀਆਂ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਵੈਂਟਸ ਨੇ ਜਿਹੜੇ ਲਗਾਤਾਰ ਚੱਲਦੇ ਰਹਿੰਦੇ ਨੇ। ਅਹ ਮੈਂ ਅਹ ਅੰਮ੍ਰਿਤਪਾਲ ਘੁੱਦਾ ਜੀ ਨੂੰ ਸੁਣ ਰਹੀ ਸੀਗੀ। ਅੰਮ੍ਰਿਤਪਾਲ ਜੀ, ਮੇਰੀ ਇੱਕ ਬੇਨਤੀ ਆ ਵੀ ਜਦੋਂ ਆਪਾਂ ਸਾਈਕਲਿੰਗ ਕਰਦੇ ਆ, ਤੇ ਕਿਉਂਕਿ ਮੈਂ ਵੀ ਸਕੂਲ ਦੇ ਵਿੱਚ ਜਾਂ ਖੇਡਾਂ ਨਾਲ ਜੁੜੀ ਆ, ਤਾਂ ਮੈਨੂੰ ਇੱਕ ਚੀਜ਼ ਮੈਨੂੰ ਆਪਣੇ ਆਪ ਨੂੰ ਪਤਾ ਹੈ ਵੀ ਜਦੋਂ ਕਿਤੇ ਵਰਕਆਊਟ ਕਰ ਲਈਏ ਨਾ, ਤਾਂ ਸਰੀਰ ਦੇ ਵਿੱਚ ਇਹੋ ਜਿਹੀ ਪੋਜ਼ਿਟਿਵ ਐਨਰਜੀ ਆਉਂਦੀ ਆ ਜਿਹੜਾ ਸਕੂਨ ਦਿੰਦੀ ਆ। I think ਉਹ ਕਿਸੇ ਵੀ ਡਰੱਗ, ਨਸ਼ੇ ਨਾਲੋਂ ਕਿਤੇ ਜ਼ਿਆਦਾ ਬੈਟਰ ਹੁੰਦੀ ਆ। ਔਰ ਜਦੋਂ ਮੈਂ ਜਿਮ ਜਾਂਦੀ ਸੀ, ਹੁਣ ਮੇਰੇ ਕੋਲੇ ਟਾਈਮ ਨਹੀਂ ਹੁੰਦਾ, ਮੈਂ ਇਵੈਂਟਸ ਤੇ ਆ ਜਾਂਦੀ ਆ, ਵਰਕਆਊਟ ਨਹੀਂ ਕਰਦੀ, ਤੇ ਇਹ ਸਵੇਰੇ ਵਰਕਆਊਟ ਕਰਕੇ ਐ ਲੱਗਦਾ ਸੀਗਾ ਵੀ ਹੁਣ ਤਾਂ ਦਿਨ ਬਹੁਤ ਥਕਾਨ ਭਰਿਆ ਹੋਊਗਾ, ਪਰ ਐਨਰਜੀ ਲੈਵਲ ਦੁੱਗਣਾ ਹੁੰਦਾ ਸੀਗਾ। ਤਾਂ ਉਹ ਜਿਹੜੀ ਸਰੀਰ ਦੇ ਵਿੱਚ ਸਕਾਰਾਤਮਕ ਐਨਰਜੀ ਆ, ਹੁਣ ਤੁਸੀਂ, because ਮੈਂ ਵੀ ਅਹ, ਘੁੰਮਦੀ ਰਹਿੰਦੀ ਆ।
ਸਾਰੇ ਕਿਤੇ ਹੈ ਨਾ, ਤਾਂ ਉਹ ਕੁਦਰਤ ਨੂੰ ਦੇਖ ਕੇ ਕੁਦਰਤ ਦੇ ਨਾਲ ਜੜਾਓ ਔਰ ਉਹ ਜਿਹੜੇ ਮਨ ਦੇ ਵਿੱਚ ਸਕੂਨ ਆਉਂਦਾ ਹੈ ਤੇ ਟਰੈਵਲ ਕਰਕੇ ਜਾਂਦੇ ਹਾਂ ਆਪਾਂ। ਇੱਕ ਹੈ ਵੀ ਆਪਾਂ ਆਪਣੀ ਬਾਡੀ ਤੇ ਵਰਕ ਕਰ ਰਹੇ ਹਾਂ, ਦੂਜਾ ਆਪਾਂ ਘੁੰਮ ਵੀ ਰਹੇ ਹਾਂ, ਤੀਜਾ ਮੈਂ ਕੁਦਰਤ ਨਾਲ ਵੀ ਜੁੜ ਗਈ ਤੇ ਜਿਹੜੀ ਉਹ ਹੈਪੀਨੈਸ ਹੈ ਉਹ ਆਪਦੇ ਸ਼ਬਦਾਂ 'ਚ ਬਿਆਨ ਕਰਿਆ। ਦੇ ਵਿੱਚ ਸਕਾਰਾਤਮਕ ਐਨਰਜੀ ਆ। ਹੁਣ ਤੁਸੀਂ because ਮੈਂ ਵੀ ਅਹ, ਘੁੰਮਦੀ ਰਹਿੰਦੀ ਆ ਸਾਰੇ ਕਿਤੇ ਹੈ ਨਾ, ਤਾਂ ਉਹ ਕੁਦਰਤ ਨੂੰ ਦੇਖ ਕੇ ਕੁਦਰਤ ਦੇ ਨਾਲ ਜੜਾਓ ਔਰ ਉਹ ਜਿਹੜੇ ਮਨ ਦੇ ਵਿੱਚ ਸਕੂਨ ਆਉਂਦਾ ਹੈ ਤੇ ਟਰੈਵਲ ਕਰਕੇ ਜਾਂਦੇ ਹਾਂ ਆਪਾਂ। ਇੱਕ ਹੈ ਵੀ ਆਪਾਂ ਆਪਣੀ ਬਾਡੀ ਤੇ ਵਰਕ ਕਰ ਰਹੇ ਹਾਂ, ਦੂਜਾ ਆਪਾਂ ਘੁੰਮ ਵੀ ਰਹੇ ਹਾਂ, ਤੀਜਾ ਮੈਂ ਕੁਦਰਤ ਨਾਲ ਵੀ ਜੁੜ ਗਈ ਤੇ ਜਿਹੜੀ ਉਹ ਹੈਪੀਨੈਸ ਹੈ।
ਕਰਦੇ ਆ, ਮਾੜਾ ਖਾਣਾ ਪੀਣਾ ਛੱਡ ਕੇ ਤੇ ਅਹ, ਕਸਰਤ ਕਰਨੀ ਸ਼ੁਰੂ ਕਰਦੇ, ਜਿਮ ਕਰੋ, ਤੁਸੀਂ ਭੱਜੋ, ਭਾਵੇਂ ਸਾਈਕਲਿੰਗ ਕਰੋ, ਕੁਝ ਵੀ ਕਰੋ, ਸੋਹਣੀ ਗੱਲ ਆ। ਨਾਲੋਂ ਨਾਲ ਇੱਕ ਜੇ ਅਹ, ਜਿਹਦੇ ਕਰਕੇ ਸਾਨੂੰ ਕੁਝ ਲੋਕ ਜਾਣਦੇ ਨੇ, ਉਹ ਇਹ ਹੈ ਵੀ ਅਸੀਂ ਸਾਈਕਲਿੰਗ ਵੀ ਕਰਦੇ ਤੇ ਨਾਲ ਟਰੈਵਲ ਕਰਦੇ ਆ, ਸਾਈਕਲ ਤੇ ਹੀ ਅਸੀਂ ਸਫ਼ਰ ਕਰਦੇ ਆ ਤੇ ਤੁਹਾਡੇ ਚੋਂ ਸ਼ਾਇਦ ਕੁਝ ਸਾਨੂੰ ਜਾਣਦੇ ਹੋਣ ਵੀ ਅਸੀਂ ਅਹ,
ਇਹੀ ਸਾਈਕਲਾਂ ਨੂੰ ਅਪਡੇਟ ਕਰਨਾ ਹੋਵੇ ਜਾਂ ਇਹਨਾਂ ਸਾਈਕਲਾਂ ਨੂੰ ਤੁਸੀਂ ਵੇਚਣਾ ਹੋਵੇ ਤਾਂ ਬਾਈ ਜੀ ਹੈਗੇ ਆ ਆਪਣੇ Akaal Old Cycle, ਇਹਨਾਂ ਦੇ ਇਹਨਾਂ ਦਾ ਪੇਜ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇਹਨਾਂ ਦਾ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਠੀਕ ਹੈ ਜੀ। ਤੇ ਤੁਸੀਂ ਆਪਦੇ ਸਾਈਕਲ ਅਪਡੇਟ ਕਰ ਸਕਦੇ ਹੋ, ਕੋਈ ਨਵਾਂ ਲੈਣਾ, ਪੁਰਾਣਾ ਲੈਣਾ, ਉਹ ਇਹਨਾਂ ਤੋਂ ਲੈ ਸਕਦੇ ਹੋ।
ਵੀ ਹੁਣ ਇੱਦਾਂ ਗਾ, ਪੂਰੀ ਜਾਣਕਾਰੀ ਦੇ ਦਿਓ, ਬਾਅਦ ਨੂੰ ਦੱਸਦਾ ਤੁਹਾਨੂੰ ਵੀ ਇੱਦਾਂ ਵੀ ਜਿਵੇਂ ਕੋਈ ਵੀ ਸਾਈਕਲ ਲੈਣਾ ਤੇ ਬਾਈ ਦੇਖੋ, ਮੈਂ ਹੁਣ ਇਹਨਾਂ ਦੇ ਵਿੱਚ ਵੜ ਚੁੱਕਿਆ, ਮੈਨੂੰ ਚੀਜ਼ ਪਤਾ ਲੱਗ ਗਿਆ ਵੀ ਇਹ ਕੀ ਆ ਹਨਾ।
ਹਾਂਜੀ, ਪੂਰੀ ਜਾਣਕਾਰੀ ਮਿਲੂਗੀ।
ਤੇ ਇੱਕ ਗੱਲ ਸਮਝੋ, ਹੁਣ ਮੈਂ ਕੱਲ੍ਹ ਵੀਡੀਓ ਵੀ ਪਾਈ ਆ ਵੀ ਅਵੇਅਰ ਹੋਣ ਦੀ ਲੋੜ ਆ। ਤੇ ਉਹਦੇ ਵਿੱਚ ਕੀ ਆ ਵੀ ਆਪਾਂ ਸਾਈਕਲ ਜੋ ਵੀ ਲੈਣਾ ਗਾ, ਕਿਤੋਂ ਵੀ ਆਨਲਾਈਨ ਰੇਟ ਪਤਾ ਕਰਕੇ ਤੇ ਕਿਤੇ ਪੰਜਾਬ ਦੇ ਵਿੱਚੋਂ ਵੀ ਕਿਤੋਂ ਵੀ ਰੇਟ ਆਪਾਂ ਪਤਾ ਕਰਕੇ ਤਾਂ ਆਪਣੇ ਕੋਲ ਪਹੁੰਚ ਸਕਦੇ ਆ। ਤੇ ਕੱਲ੍ਹ ਆਪਾਂ ਸਾਈਕਲ ਦੋ ਦਿੱਤੇ ਆ ਫਾਇਰਫੌਕਸ ਦੇ, ਤੇ ਉਹਦੇ ਵਿੱਚ ਕਹਿ ਲਈਏ ਵੀ ਇੱਕ ਸਾਈਕਲ ਪੰਤਾਲੀ ਹਜ਼ਾਰ ਦਾ ਸੀ, ਉਹ ਆਪਾਂ ਸਾਰੇ ਹੀ ਸਾਈਕਲ ਉਹ ਉਨੱਤੀ ਹਜ਼ਾਰ ਦਾ ਕੱਲ੍ਹ ਮੈਂ ਦੇ ਕੇ ਆਇਆ ਉਹਨਾਂ ਨੂੰ। ਤੇ ਵੀਡੀਓ ਵੀ ਦੇਖਿਓ, ਆਪਣਾ Akaal Old Cycle channel ਆ YouTube ਤੇ। ਕੋਈ ਟਰੈਕ ਸਾਈਕਲ ਟਰੈਕ ਕੋਈ ਟਰੈਕ ਸਾਈਕਲ ਚਾਹੀਦਾ, ਟਰੈਕ ਦੇ ਵਿੱਚ ਵੀ ਕੋਈ ਵੀ ਸਾਈਕਲ ਆਈ ਜਾਣੀ ਬ੍ਰਾਂਡ ਕੋਈ ਵੀ ਆਪਣੇ ਕੋਲ, ਕਿਉਂਕਿ ਹੌਲੀ ਹੌਲੀ ਚਲੋ ਇੱਕ ਸਕਾਟ ਵੀ ਆਪਣੇ ਕੋਲ ਆਉਣ ਲੱਗਿਆ ਹੈਗਾ। ਤੇ ਨਾਲੇ ਦੱਸਣ ਦਾ ਮਤਲਬ ਇਹੀ ਆ ਵੀ ਕਿਤੋਂ ਵੀ ਰੇਟ ਪਤਾ ਕਰਕੇ ਆਪਣੇ ਕੋਲ ਪਹੁੰਚ ਸਕਦੇ ਆ। ਪੁਰਾਣਾ ਲੈਣਾ ਪੁਰਾਣਾ ਵੀ ਲੈ ਲਓ, ਉਹਦੇ ਵਿੱਚ ਵੀ ਬ੍ਰਾਂਡ ਹੁੰਦਾ ਸਾਈਕਲ ਵਿੱਚ। ਹਾਂਜੀ ਹਾਂ, ਜਿਹੜਾ ਮਰਜ਼ੀ ਸਾਈਕਲ ਲਓ।
ਤੁਹਾਨੂੰ ਜਿਹੜੀ ਵੀ ਚੀਜ਼ ਮਿਲੂਗੀ ਉਹ ਤੁਹਾਨੂੰ ਪੂਰੀ ਵਧੀਆ ਮਿਲੂਗੀ, ਪੂਰੀ ਗਾਰੰਟੀ ਦੇ ਨਾਲ, ਪੂਰੀ ਤਸੱਲੀ ਦੇ ਨਾਲ, ਠੀਕ ਹੈ।
ਨਹੀਂ, ਆਪਣਾ ਬਰਨਾਲੇ ਸਾਈਡ ਤੇ
ਪੂਰੀ ਤਸੱਲੀ ਨਾਲ ਮਿਲੂਗੀ, ਪੂਰੀ ਗਾਰੰਟੀ ਨਾਲ ਮਿਲੂਗੀ। ਚਾਹੇ ਤੁਸੀਂ ਪਹਿਲਾਂ ਇਹਨਾਂ ਦੀਆਂ ਵੀਡੀਓ ਚੈੱਕ ਕਰ ਲਓ, ਤੁਹਾਨੂੰ ਉੱਥੋਂ ਪਤਾ
ਕਿਹੜੀ ਜਗ੍ਹਾ ਬਾਈ ਜੀ ਸਟੋਰ ਆਪਣਾ?
ਆਪਣਾ ਵੀਰੇ ਪੈ ਜਾਂਦਾ ਮਲੇਰਕੋਟਲਾ ਰਾਏਕੋਟ ਰੋਡ ਤੇ, ਤੇ ਜੇ ਬਰਨਾਲਾ ਸਾਈਡ ਤੋਂ ਜਾਂਦੇ ਇੱਧਰੋਂ ਸੰਘੇੜੇ ਸਾਈਡ ਤੋਂ ਜਾ ਕੇ ਆਪਣਾ ਮਾਨਕੀ ਪਿੰਡ ਪੈ ਜਾਂਦਾ, ਰਾਏਕੋਟ ਮਲੇਰਕੋਟਲਾ ਰੋਡ ਤੇ।
ਲੱਗ ਜਾਊਗਾ, ਠੀਕ ਹੈ ਨਾ। ਇਹਨਾਂ ਦੀਆਂ ਵੀਡੀਓ ਚੈੱਕ ਕਰ ਲਿਓ ਤੁਸੀਂ, ਬਹੁਤ ਦੂਰੋਂ ਦੂਰੋਂ ਆਉਂਦੇ ਆ ਬਾਈ।
ਹਾਂਜੀ ਹਾਂਜੀ।
ਰਾਏਕੋਟ ਮਲੇਰਕੋਟਲਾ। ਓਕੇ ਓਕੇ, thank you ਵੀਰ।
ਤੇ ਬਾਕੀ ਬਾਈ ਆਪਣਾ Akaal Old Cycle page ਆ, ਉਹਦੇ ਤੇ ਜਾ ਕੇ ਦੇਖਿਓ, ਤੁਹਾਨੂੰ ਸਾਰੀ ਤਸੱਲੀ ਹੋ ਜਾਣੀ ਹੈ, ਇੱਕਦਮ ਪੂਰੀ ਤਸੱਲੀ ਹੋ ਜਾਣੀ ਹੈ ਤੁਹਾਨੂੰ, ਦੱਸਣ ਦੀ ਬਾਹਲੀ ਲੋੜ।
ਬਾਕੀ ਮੇਰੀ ਗੱਲ ਸੁਣੋ ਬਾਈ, ਉਹੀ ਚੀਜ਼ ਮੈਂ ਬਾਈ ਨੇ ਕਿਹਾ ਸੀਗਾ, ਬਾਈ ਕਹਿੰਦੇ ਬੱਚਾ ਤੇ ਇਹ ਹੈਗੀ ਆ ਵੀ ਤੁਸੀਂ ਇਹਨਾਂ ਦੀਆਂ ਵੀਡੀਓ ਦੇਖ ਲਓ ਯਾਰ, ਤੁਹਾਨੂੰ ਪਤਾ ਲੱਗ।
ਠੀਕ ਹੈ, ਠੀਕ ਹੈ ਵੀਰ।
ਠੀਕ ਹੈ।
ਬੰਦੇ ਇੱਕ ਨੂੰ ਦੇਣ ਤੁਹਾਡੇ ਨਾਲ ਮੈਂ ਕਹਿਣ ਤੋਂ ਭਾਵ ਵੀ ਤੁਹਾਨੂੰ ਸਾਫ਼ ਸੁਥਰਾ ਕੰਮ ਮਿਲੂਗਾ। ਇਹ ਨਹੀਂ ਵੀ ਤੁਹਾਨੂੰ ਕਹਿ ਕੇ ਵੀਹ ਹਜ਼ਾਰ ਦਾ ਤੇ ਤੁਹਾਡੇ ਤੋਂ ਪੱਚੀ ਮੰਗੀ ਜਾਂਦਾ ਬੰਦਾ, ਠੀਕ ਹੈ ਨਾ?
ਹਾਂਜੀ ਹਾਂ, ਹਾਂਜੀ
ਜਿਹੜੀ ਚੀਜ਼ ਤੁਹਾਨੂੰ ਜਿਹੜੀ ਚੀਜ਼ 'ਚ ਫਰਕ ਹੋਊਗਾ, ਉਹ ਤੁਹਾਨੂੰ ਆਪ ਦੱਸ ਦੇਣਗੇ ਵੀ ਇਸ ਚੀਜ਼ 'ਚ ਫਰਕ ਹੈ। ਸਾਡਾ ਇਹਨਾਂ ਨਾਲ ਵਾਹ ਵਾਸਤਾ ਸ਼ੁਰੂ ਤੋਂ ਹੈ।
ਹਾਂਜੀ ਹਾਂ। ਬਾਕੀ
ਸਾਡੇ ਇੱਕ ਬੰਦੇ ਪਿਛਲੇ ਪਿਛਲੇ ਸੰਡੇ ਦੀ ਗੱਲ ਹੀ ਆਪਣੀ, ਉਹਨਾਂ ਦੇ ਗਏ ਸੀ ਕਿਸੇ ਕੋਲ, ਕਿਹਦੇ ਕੋਲ ਗਏ ਸੀ?
ਉਹ ਤਾਂ ਉਹਨਾਂ ਨੇ ਉਹ ਤਾਂ
ਉਹ ਮਤਲਬ ਸਟਾਕ ਪੁਰਾਣਾ ਸੀਗਾ, ਉਹ ਟਾਇਰਾਂ ਦੇ ਮਤਲਬ ਰੇਟ ਪੁਰਾਣੀ ਸੀਗੀ।
ਸਮਝ ਗਿਆ ਤੁਹਾਡੀ, ਹਾਂਜੀ ਸਮਝ ਗਿਆ, ਕੋਈ ਚੱਕਰ ਨਹੀਂ ਬਾਈ, ਕੋਈ ਗੱਲ ਹਾਂਜੀ ਹਾਂ, ਕਿਉਂਕਿ ਹਾਂਜੀ ਹਾਂ ਸਾਰੇ ਹੀ ਵਧੀਆ।
ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਯਾਰ, ਠੀਕ ਹੈ? ਕਿਸੇ ਦਾ ਨਾਂ ਨਹੀਂ ਲੈਣਾ ਕਿਉਂਕਿ ਸਾਰੇ ਆਪਦਾ ਢਿੱਡ ਪਾਲਣ ਨੂੰ ਬੈਠੇ ਆ, ਠੀਕ ਹੈ ਨਾ ਬਈ?
ਹਾਂਜੀ ਹਾਂਜੀ ਬਾਈ।
ਸਾਰੇ ਹੀ ਬੰਦੇ ਘੈਂਟ ਹੈ, ਪਰ ਤੁਹਾਡੀ ਤੁਸੀਂ ਅਸੀਂ ਤੁਹਾਨੂੰ ਤਾਂ ਇਹ ਕੀਤਾ ਵੀ ਤੁਸੀਂ ਤੁਹਾਡਾ ਨਵਾਂ ਗਰੁੱਪ ਹੈ, ਠੀਕ ਹੈ ਨਾ, ਵੀ ਤੁਸੀਂ ਬਚੋ ਹਨਾ, ਠੱਗਾਂ ਠੱਗਾਂ ਤੋਂ ਬਚੋ ਯਾਰ ਪਹਿਲਾਂ।
ਇੱਕ ਗੱਲ ਬਾਈ ਬਸ ਐਂ ਆ, ਆਪਾਂ ਇਹ ਚੀਜ਼ ਵੀ ਨਹੀਂ ਹੈਗੇ ਵੀ ਆਪਦੇ ਵੱਲ ਖਿੱਚਣ ਨੂੰ ਕਹਿ ਰਹੇ ਹਾਂ, ਆਪਾਂ ਬਚਾਉਣ ਦੀ ਖਾਤਰ ਹੀ ਕਹਿ ਰਹੇ ਹਾਂ ਵੀ ਹੁਣ ਤੁਸੀਂ ਕਿੱਥੇ ਦਾ ਯਾਰ ਅਠਾਈ ਹਜ਼ਾਰ ਦਾ ਸਾਈਕਲ ਲੈਣਾ, ਕਿੱਥੇ ਤੁਹਾਨੂੰ ਵੀਹ ਅਠਾਰਾਂ ਦਾ ਮਿਲ ਜਾਣਾ, ਅਠਾਰਾਂ ਵੀਹ ਦਾ ਮਿਲ ਜਾਣਾ, ਸਿੱਧੀ
ਬਿਲਕੁਲ ਜੀ, ਬਿਲਕੁਲ।
ਉਸਕਾ ਫਾਇਦਾ ਆਏਗਾ ਫਿਰ।
ਗੱਲ ਆ ਬਾਈ। ਹਾਂ ਹਾਂ, ਇਹਦੇ ਵਿੱਚ ਕੋਈ ਹਾਂਜੀ ਹਾਂ, ਹਾਂਜੀ ਹਾਂ।
ਤੁਸੀਂ ਪਹਿਲਾਂ ਆਨਲਾਈਨ ਚੈੱਕ ਕਰ ਲਿਓ ਬਈ, ਇੱਕ ਦੋ ਥਾਂ ਤੇ ਗੇੜੇ ਮਾਰ ਆਇਓ, ਜੋ ਤੁਸੀਂ ਆਪਦੀ ਤਸੱਲੀ ਕਰਨੀ ਹੈ। ਉਦੋਂ ਬਾਅਦ ਤੁਸੀਂ ਇਹਨਾਂ ਨਾਲ ਗੱਲ ਕਰੋ, ਤੁਹਾਨੂੰ ਜਮਾ ਖਰਾ ਸੋਨਾ ਮਿਲੂ।
ਬਰਨਾਲੇ ਬਰਨਾਲੇ ਤੋਂ ਦੇਖ ਕੇ ਬਾਈ ਸਾਈਕਲ ਜਾਣੀ ਆਪਣੇ ਕੋਲ ਪਹੁੰਚਦੇ ਆ ਉੱਥੇ ਬੰਦੇ।
ਇਹ ਨੇ ਬਾਈ ਬਲਜੀਤ ਸਿੰਘ, ਇਹ ਵੀ ਬਠਿੰਡੇ ਪਹੁੰਚੇ ਹੋਏ ਨੇ ਰਾਈਡ ਤੇ। ਤੇ ਇਹ ਬਾਈ ਬਲਜੀਤ ਸਿੰਘ ਨੇ Akaal Old Cycle ਵਾਲੇ ਪਿੰਡ ਮਾਨਕੀ ਤੋਂ। ਤੇ ਇਹ ਜਿਹੜੇ ਸਾਈਕਲ ਨੇ ਵਿਟਾਮਿਨ ਪੰਜ ਸੌ ਵੀਹ ਰੌਕ ਰਾਈਡਰ ਦੋਵੇਂ, ਇਹ ਆਪਾਂ ਇਹਨਾਂ ਕੋਲ ਲਗਾਏ ਹੋਏ ਸੀ।
ਹਾਂਜੀ ਬਾਈ, ਕਿਵੇਂ ਰਿਹਾ ਐਕਸਪੀਰੀਅੰਸ?
ਹਾਂਜੀ ਬਾਈ ਜੀ।
ਪਹਿਲਾਂ ਤਾਂ ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ ਜੋ ਤੁਹਾਡੇ ਪੇਜ ਨਾਲ ਜੁੜੇ ਆ। ਤੇ ਬਾਈ ਦੇਖੋ, ਇੱਥੇ ਤੱਕ ਸੋਚਿਆ ਤਾਂ ਹੈ ਨਹੀਂ ਸੀ ਵੀ ਪਹੁੰਚਾਂਗੇ, ਤੇ ਮਹਾਰਾਜ ਸਮਰੱਥ ਨੇ ਬਾਈ ਕਿਤੋਂ ਕਿਤੇ ਪਹੁੰਚਾ ਦਿੰਦੇ ਆ, ਠੀਕ ਆ। ਤੇ ਛੋਟੇ ਪਿੰਡਾਂ 'ਚ ਉੱਠਣ ਵਾਲੇ ਤੇ ਬਾਈ ਜਿਹੜੇ ਕਹਿੰਦੇ ਆ ਵੀ ਹਨਾ ਵੀ ਆਪਣਾ ਕੁਝ ਵੀ ਨਹੀਂ ਬਣਨਾ, ਉਹਨਾਂ ਚੀਜ਼ਾਂ ਚੋਂ ਨਿਕਲ ਕੇ ਤੇ ਮਹਾਰਾਜ ਨੇ ਕਿੱਥੇ ਲਿਆ ਕੇ ਖੜਾ ਕਰਿਆ ਹਨਾ। ਮਾਨ ਸਨਮਾਨ ਮਿਲਿਆ ਅੱਜ, ਇਹ ਮਹਾਰਾਜ ਦੀ ਕਿਰਪਾ ਨਾਲ ਆ, ਬਾਬੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਨਾਲ ਆ, ਬਾਈ ਘੁੱਦੇ ਉਹਨਾਂ ਦੀ ਸਪੋਰਟ ਆ, ਬਾਈ ਰਮਨਪ੍ਰੀਤ, ਬਾਈ ਅਬਲੂ ਹਨਾ, ਤੇ ਸਾਰੀ ਜਿਹੜੀ ਟੀਮ ਆ ਸਾਡੀ ਜੁੜੀ ਹੋਈ ਆ, ਤੇ ਇਹਨਾਂ ਦੇ ਪਿਆਰ ਨਾਲ ਹੀ ਸਨਮਾਨ ਮਿਲਿਆ ਅੱਜ। ਤੇ ਬਹੁਤ ਖੁਸ਼ੀ ਹੋਈ ਬਾਈ ਸਾਰਿਆਂ ਨੂੰ ਮਿਲ ਕੇ, ਤੇ ਇੱਕ ਸੋਹਣੀ ਰੈਲੀ ਰਹੀ ਆ, ਤੇ ਨਸ਼ੇ ਵਿਰੁੱਧ ਰੈਲੀ ਸੀ ਇਹ, ਤੇ ਬੜਾ ਵਧੀਆ ਸੋਚ ਤੋਂ ਉੱਤੇ ਹੀ ਰਿਹਾ ਕੰਮ। ਹੋਰ ਦੱਸੋ ਜੀ।
ਹਾਂ ਠੀਕ ਹੈ, ਚੰਗਾ ਬਾਈ ਜੀ, ਮਿਲਦੇ ਆ ਫਿਰ।
ਚਲੋ ਠੀਕ ਹੈ ਜੀ, ਚੜ੍ਹਦੀ ਕਲਾ, ਮਿਲਦੇ ਆ। ਤੇ ਆ ਸਾਡੇ ਨਾਲ ਆਪਣੇ ਨਾਲ ਜੁੜੇ ਹੋਏ ਆ ਪੇਜ ਤੇ ਸ਼ੇਰਗੜ੍ਹ ਤੋਂ ਬਾਈ ਜੀ, ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਲਦੇ ਆ।
ਹਾਂ ਚੰਗਾ ਜੀ ਬਲਜੀਤ ਸਿੰਘ, ਓਕੇ ਜੀ।
ਹਾਂਜੀ ਠੀਕ ਹੈ ਵੀਰੇ, ਧੰਨਵਾਦ ਵੀਰੇ। ਕਿਵੇਂ ਰਹੀ ਰੈਲੀ ਫਿਰ?
ਰੈਲੀ ਬਹੁਤ ਘੈਂਟ ਰਹੀ ਬਾਈ, ਪੂਰੀ ਕਾਇਮ ਰਹੀ, ਨਜ਼ਾਰਾ ਆਇਆ।
ਕਾਇਮ? ਤੇ ਬਾਈ ਗੋਲਡੀ ਬਰਾੜ ਤੇ ਗੁਰ ਬਰਾੜ ਭਰਾ ਭਰਾ ਗੋਲਡੀ ਢਿੱਲੋਂ ਬਾਈ, ਭੁੱਲ ਭੁੱਲ ਜਾਂਦੇ ਭੁੱਲ ਜਾਂਦੇ ਤੇ ਭੁੱਲ ਜਾਂਦੇ ਭੁੱਲ ਜਾਂਦੇ।
ਨਹੀਂ ਯਾਰ, ਮੈਂ ਗੋਲਡੀ ਢਿੱਲੋਂ ਆ ਬਾਈ ਯਾਰ, ਮੈਂ ਗੋਲਡੀ ਢਿੱਲੋਂ ਆ ਯਾਰ। ਇਹ ਗੁਰਬਰਾੜ ਕੰਮ ਨਾ ਕਰਾ ਦੀ ਕੋਈ ਮੇਰਾ।
ਤੇ ਬਾਈ ਵਧੀਆ ਰਿਹਾ ਵੀ ਰੈਲੀ ਦਾ?
ਬਹੁਤ ਬਹੁਤ ਵਧੀਆ ਬਾਈ।
ਬਾਈ ਨਜ਼ਾਰਾ ਆਇਆ ਫੁੱਲ ਹਨਾ, ਸੋਹਣਾ ਮਾਹੌਲ ਸੀ ਬਾਈ। ਹਾਂ
ਸੋਹਣਾ ਮਾਹੌਲ ਰਿਹਾ, ਦੂਰੋਂ ਦੂਰੋਂ ਬਾਈ ਆਇਆ ਯਾਰ। ਬਾਈ ਖੁਦ ਦੇਖ ਯਾਰ Akaal Old Cycle ਮਾਨਕੀ ਤੋਂ ਮਲੇਰਕੋਟਲੇ ਤੋਂ ਆਇਆ ਯਾਰ ਬਾਈ।
ਠੀਕ ਆ ਵੀਰੇ। ਨਾ ਨਾ ਬਾਈ, ਨਾ ਨਾ ਬਾਈ, ਬਾਈ ਤੁਹਾਡਾ ਪਿਆਰ ਖਿੱਚ ਲਿਆਉਂਦਾ ਸਾਨੂੰ, ਸਹੀ ਗੱਲ ਆ।
ਨਹੀਂ ਨਹੀਂ, ਬਹੁਤ ਸੋਹਣਾ ਰਿਹਾ ਬਾਈ ਸਾਰਾ ਕੁਝ।
ਹਾਂ ਸੱਚ ਆ ਬਾਈ, ਪਿਆਰ ਖਿੱਚ ਲਿਆਉਂਦਾ। ਗੁਰ ਬਰਾੜ ਖੂਹ ਵਾਲਿਆਂ ਨੂੰ ਵੀ ਮਿਲਿਆ, ਖੂਹ ਵਾਲਿਆਂ ਨੂੰ।
ਆਜੋ। ਹਾਂਜੀ ਬਾਈ।
ਠੀਕ ਆ ਜੀ, ਧੰਨਵਾਦ। ਇੱਕ ਬਾਈ ਜਾਂਦਾ ਗੁਰ ਬਰਾੜ।
ਜਿਹੜੇ ਮਿੱਤਰ ਬੇਲੀ ਆਪਾਂ ਨੂੰ ਦੇਖਦੇ ਆ, ਸਾਈਕਲਿੰਗ ਕਰਦੇ ਆ, ਅੱਜ ਸਾਈਕਲਿੰਗ ਨਾਲ ਜੁੜਨਾ ਚਾਹੁੰਦੇ ਆ, ਕਿਸੇ ਨੇ ਸਾਈਕਲ ਖਰੀਦਣਾ ਹੋਵੇ, ਨਵਾਂ ਸਾਈਕਲ ਕਈ ਵਾਰੀ ਮਹਿੰਗਾ ਪੈਂਦਾ, ਤੁਸੀਂ ਸੈਕਿੰਡ ਹੈਂਡ ਸਾਈਕਲ ਖਰੀਦਣਾ ਤਾਂ ਪੰਜਾਬ ਦੇ ਵਿੱਚ ਇਹ ਮੁੰਡਾ ਕੰਮ ਕਰਦਾ ਬਾਈ। ਤੁਹਾਡਾ ਨਾਂ ਕੀ ਦੱਸਿਆ ਸੀ?
ਬਲਜੀਤ ਸਿੰਘ।
ਬਲਜੀਤ। Akaal Old Cycle ਦੇ ਨਾਂ ਤੇ ਇਹਨਾਂ ਦਾ YouTube channel ਅਤੇ Instagram page ਆ, ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਸਾਈਕਲ ਖਰੀਦਣਾ ਹੋਵੇ ਤਾਂ ਤੁਹਾਨੂੰ ਇਹ ਵਾਜਬ ਰੇਟਾਂ ਤੇ ਸਾਈਕਲ ਮਿਲ ਜੂ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਬਾਈ।
ਸ਼ੁਕਰੀਆ ਜੀ।
ਇਕੱਠੇ ਹੁੰਦੇ ਉਹਨਾਂ ਤੋਂ ਤੇ ਮੇਲੇ ਕਹਿੰਦੇ ਛੇਤੀ ਨਹੀਂ ਹੁੰਦੇ ਮੇਲੇ ਕਹਿੰਦੇ,
ਇਹ ਤਾਂ ਹੈ।
ਸਬੱਬ ਨਾਲ ਹੀ ਹੁੰਦੇ। ਆਪਣੇ ਵੱਡੇ ਭਰਾ ਅੰਮ੍ਰਿਤਪਾਲ ਸਿੰਘ ਘੁੱਦਾ ਤੇ ਪਿੱਛੇ ਸਿੰਘ ਰਾਈਡਰ ਵੀਰ ਜਿਨ੍ਹਾਂ ਨੇ ਰੈਲੀ ਕਰਵਾਈ ਆ, ਉਹ ਖੜ੍ਹੇ ਨਜ਼ਰ ਆ ਰਹੇ ਹਨ ਨਾਲ ਤੇ ਵੀਰ ਨਾਲ ਫੋਟੋ ਲਹਾ ਰਹੇ ਆ ਮਿੱਤਰ ਪਿਆਰੇ।